ਸਤਿ ਸ਼੍ਰੀ ਅਕਾਲ ਜੀ ਅਰਦਾਸ ਦੀ ਜੀ ਇਹ ਜੋ ਸ਼ਬਦਾਂ ਦੀ ਗੱਲ ਕਰਦੇ ਨੇ ਥੋੜਾ ਮੰਨਦੇ ਸੀ ਆਉਣੇ ਕਰਦੇ ਤੇ ਉਹ ਜਦ ਵੀ ਬਾਗਤ ਆਇਆ ਪਿਤਾ ਜੀ ਦੀ ਹੁਕਮ ਕੱਲਿਆ ਤੇ ਆਜਾ ਹੁਣ ਪੰਜਾਬ ਅੰਦਰ ਆਜਾ ਮਦਰ ਦੇ ਸ਼ਾਮ ਕੋਲ ਆਏ ਮਦਰ ਕਹਿੰਦੇ ਪੰਜਾਬ ਨੂੰ ਦੇ ਜਾ ਤਖਤਾ ਸਰਬਤ ਗੁਰਦੁਆਰਿਆਂ ਦਾ ਧਿਆਨ ਤੇ ਜੀ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸੰਭਾਈ ਹੋਏ ਦੀ ਸਹਾਇ ਦਸਾਂ ਬਾਦ ਸਾਹੀਆਂ ਦੀ ਜੋਤ ਤਾਰਾ ਸ਼ੁਭ ਤਮਾਰ ਨਰੇ ਕਰਜ ਨਾਸ਼ ਸੇ ਪੰਚਨੀ ਪੂਰਨ ਧਾਮ ਦੰਦ ਕਰਤ ਬੰਦੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਪੱਤੇ ਵਾਹ ਪ੍ਰਗਟਿਓ ਮਰਦਿਆ ਗੰਬੜਾ ਬਰਿਆਮੇ ਇਕਿਲਾ ਆਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਦੇਲਾ ਦੇ ਮਹਵਾਕ ਅਨਸਾਰ ਦਸਵੇਂ ਪਾਤਸ਼ਾਹ ਧੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਂਦੇ ਜਨਮ ਦਿਹਾੜੇ ਪ੍ਰਕਾਸ਼ ਦਿਹਾੜੇ ਨੂੰ ਮੁਬਾਰਕ ਕਰਦੇ ਹਾਂ 29 ਤਰੀਕ ਦਿਨ ਐਤਵਾਰ ਤੋਂ ਪ੍ਰਭਾਸੀਆਂ ਆਰੰਭ ਕੀਤੀਆਂ ਗਈਆਂ ਸਨ ਜਿਨ੍ਹਾਂ ਦੀ ਸਮਾਪਤੀ 8 ਤਰੀਕ ਦਿਨ ਬੁੱਧਵਾਰ ਨੂੰ ਕੀਤੀ ਗਈ ਸੀ ਉਪਰੰਤ 9 ਤਰੀਕ ਦਿਨ ਵੀਰਵਾਰ ਨੂੰ ਪੰਜਾ ਪਿਆਰਿਆਂ ਦੀ ਅਗਵਾਹੀ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਵਿਸ਼ਾਲ ਨਗਰ ਕੀਰਤਨ ਸਜਾਏ ਗਏ ਜਿਸ ਵਿੱਚ ਭਾਈ ਸਾਹਿਬ ਪਰਿਤ ਲੋਚਨ ਸਿੰਘ ਪੰਮਦੀਦਾ ਢਾਡੀ ਜਥਾ ਪਹੁੰਚ ਕੇ ਸੰਗਤਾਂ ਨੂੰ ਗੁਰ ਇਤਿਹਾਸ ਰਾਹੀਂ ਗੁਰ ਇਤਿਹਾਸ ਸਰਵਣ ਕਰਵਾਇਆ ਹੈ ਉਪਰੰਤ 10 ਤਰੀਕ ਦਿਨ ਸ਼ੁੱਕਰਵਾਰ ਨੂੰ ਧੁਰ ਕੀ ਬਾਣੀ ਆਈ ਤਿੰਨ ਸਗਲੀ ਚੈਂਤ ਮਿਟਾਈ ਦੀਆਂ ਦੇ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸਨ ਜਿਨ੍ਹਾਂ ਦੇ ਅੱਜ 12 ਤਰੀਕ ਦਿਨ ਐਤਵਾਰ ਨੂੰ ਸੰਪੂਰਨ ਭੋਗ ਪਾਏ ਗਏ ਭੋਗਾ ਤੋਂ ਪਰੰਤ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਹੁਸ਼ਿਆਰਪੁਰ ਵੱਲ ਦਾ ਰਾਗੀ ਜਥਾ ਗਾਥਾ ਕੀਰਤਨ ਰਾਹੀਂ ਸੰਗਤਾਂ ਨੂੰ ਗੁਰੂ ਤੇ ਆਚਰਣਾ ਰਾਹੀਂ ਜੋੜਿਆ ਹੈ ਸੋ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਮਾਗਮਾਂ ਵਿੱਚ ਹਾਜ਼ਰੀ ਭਰੀ ਹੈ 29 ਤਰੀਕ ਤੋਂ ਲੈ ਕੇ 12 ਤਰੀਕ ਤੱਕ ਜਿਹੜੀਆਂ ਵੀ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਸੇਵਾ ਕੀਤੀ ਹੈ ਪ੍ਰਭਾਤ ਫੇਰੀਆਂ ਦੀ ਸੇਵਾ ਕੀਤੀ ਹੈ ਸੋ ਸਾਰੀਆਂ ਹੀ ਸੰਗਤਾਂ ਦਾ ਕਮੇਟੀ ਮੈਂਬਰਾਂ ਵੱਲੋਂ ਦਾਸ ਵੱਲੋਂ ਧੰਨਵਾਦ ਹੈ ਸਤਿਗੁਰ ਦੀ ਕਿਰਪਾ ਕਰਨ ਇਸੇ ਤਰ੍ਹਾਂ ਹੀ ਸੰਗਤਾਂ ਨੂੰ ਆਪਣੇ ਚਰਨਾਂ ਨਾਲ ਜੋੜੀ ਰੱਖਣ ਸੇਵਾ ਕਰਨ ਦਾ ਭਾਵ ਤੇ ਉਦਮ ਬਖਸ਼ਿਤ ਕਰਦੇ ਰਹਿਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ Fíjate